ਅੱਜ ਕੱਲ੍ਹ ਉਹ ਪੀਜਿਆਂ ਵਾਲਾ ਰੋਲਾ ਪਿਆ ਹੋਇਆ ਨਾ, ਪੀਜਿਆਂ ਦੇ ਲੰਗਰ, ਸਾਧ ਸੰਗਤ ਜੀ ਕਹਿੰਦੇ ਠੰਡਿਆਂ ਦੇ ਲੰਗਰ। ਮੈਂ ਨਾ ਸਿੱਖ ਕੌਮ ਤੇ ਬੜਾ ਹੈਰਾਨ ਹੈ, ਬੜਾ ਹੈਰਾਨ ਹੈ। ਅੱਜ ਸ਼ਤਾਬਦੀ ਕਿਹੜੀ ਹੈ ਜੀ? ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ। ਅੱਜ ਦੇ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਪੰਜ ਭੂਤਕ ਸਰੀਰ ਤਿਆਗਿਆ ਸੀ। ਤੇ ਸਿੱਖਾਂ ਦੀ ਮੱਤ ਕਿਹੋ ਜਿਹੀ ਹੋ ਗਈ, ਇਹ ਪੈਸੇ ਨੇ ਸਾਧ ਸੰਗਤ ਜੀ ਮੱਤ ਮਾਰ ਦਿੱਤੀ ਸਿੱਖਾਂ ਦੀ, ਮੱਤ ਮਾਰ ਦਿੱਤੀ। ਮੱਤ ਕਿਵੇਂ ਮਾਰੀ? ਸਭ ਤੋਂ ਪਹਿਲਾਂ ਸਰਹੰਦ ਦੀ ਧਰਤੀ ਤੇ ਜਦੋਂ ਅਸੀਂ ਦੇਖੀਏ ਨਾ, ਹੁਣ ਤੇ ਥੋੜਾ ਜਿਹਾ ਘਟ ਗਿਆ, ਜਦੋਂ ਸਿੱਖਾਂ ਨੇ ਰੋਲਾ ਪਾਇਆ ਘਟ ਗਿਆ ਕੰਮ। ਕੀ ਕਰਦੇ ਸੀ? ਐਡਾ ਸਪੀਕਰ ਕੀਰਤਨ ਵਾਲਿਆਂ ਦਾ ਨਹੀਂ ਹੁੰਦਾ ਸੀ ਜਿੰਨੇ ਸਾਧ ਸੰਗਤ ਜੀ ਲੰਗਰਾਂ 'ਚ ਲੱਗੇ ਹੁੰਦੇ ਸੀ। ਆ ਜੋ ਮੇਰੇ ਵੀਰ, ਬਦਾਮਾਂ ਵਾਲਾ ਖੀਰ, ਪਤਾ ਨਹੀਂ ਕੀ ਕੁਝ ਸਾਧ ਸੰਗਤ ਜੀ ਪਕਵਾਨ ਬਣਾਉਂਦੇ ਸਨ। ਮੈਂ ਗਿਆ ਉੱਥੇ, ਮੈਂ ਕਿਸੇ ਨੂੰ ਪੁੱਛਿਆ, ਮੈਂ ਕੀ ਬਣਾਇਆ? ਕਹਿੰਦੇ ਬਾਬਾ ਜੀ ਮੂੰਗੀ ਦਾਲ ਦਾ ਹਲਵਾ, ਖੀਰ, ਮਾਲ ਪੂੜੇ, ਇਹ ਵੋ। ਮੈਂ ਵੀਰੇ ਅੱਜ ਇੱਥੇ ਦਾ ਕੀ ਇਤਿਹਾਸ ਹੈ, ਅੱਜ ਕੀ ਹੋਇਆ ਸੀ? ਕਹਿੰਦੇ ਜੀ ਛੋਟੇ ਸਾਹਿਬ।